ਕੀ ਕਹਿਣਾ ਚਾਹੋਗੇ, ਸਿਆਸੀ ਪੱਧਰ ਤੇ ਇਹ ਰੱਖੜ ਪੁੰਨਿਆ ਦੀਆਂ ਰੈਲੀਆਂ ਕਿੰਨੀ ਮਹੱਤਤਾ ਇਸ ਸਮੇਂ ਰੱਖਦੀਆਂ ਨੇ ਤਰਨਤਾਰਨ ਦੇ ਲਾਗੇ?
ਤਰਨਤਾਰਨ ਦੀ ਚੋਣ ਆ ਰਹੀ ਹੈ ਵਿਧਾਨ ਸਭਾ ਹਲਕੇ ਦੀ, ਇਸ ਕਰਕੇ ਉੱਥੋਂ ਤੱਕ ਆਵਾਜ਼ ਪਹੁੰਚਾਉਣੀ ਵੀ ਸਾਰੀਆਂ ਰਾਜਸੀ ਧਿਰਾਂ ਲਈ ਲਾਜ਼ਮੀ ਸੀ। congress ਹੋਵੇ, akalidal ਹੋਵੇ, aamadmiparty ਹੋਵੇ, ਸਾਰਿਆਂ ਵੱਲੋਂ ਆਪਣੇ ਆਪਣੇ ਤੌਰ ਤੇ ਰੈਲੀਆਂ ਰੱਖੀਆਂ ਜਾ ਰਹੀਆਂ। ਜ਼ਮੀਨਾਂ ਦੀ ਗੱਲ ਹੋਰ ਕਿਸੇ ਨੂੰ ਸਮਝ ਆਵੇ ਨਾ ਆਵੇ, ਕਿਸਾਨਾਂ ਨੂੰ ਜ਼ਰੂਰ ਬਹੁਤ ਜਲਦੀ ਸਮਝ ਆਉਂਦੀ ਹੈ। ਸੁਖਬੀਰ ਬਾਦਲ ਬਾਰ-ਬਾਰ ਜ਼ਿਕਰ ਕਰਦਾ ਇਸ ਗੱਲ ਦਾ ਕਿ 1 ਇੰਚ ਵੀ ਜ਼ਮੀਨ ਜਿਹੜੀ ਹੈਗੀ ਹੈ ਲੈਂਡ ਪੂਲਿੰਗ ਪਾਲਿਸੀ ਅਧੀਨ ਨਹੀਂ ਆਉਣ ਦਿਆਂਗੇ। ਇਹ ਕਹਿੰਦੇ ਐਕਟ ਬਣੇ ਨੂੰ 4 ਦਿਨ ਨਹੀਂ ਹੋਏ ਤੇ ਸੋਧਾਂ ਵੀ ਸ਼ੁਰੂ ਹੋ ਗਈਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਹੈ, ਪਾਰਲੀਮੈਂਟ ਦਾ ਬਣਿਆ ਹੋਇਆ, ਅੱਜ ਤੱਕ ਇਹਦੇ 'ਚ ਕੋਈ ਸੋਧ ਨਹੀਂ ਹੋਈ। congress ਨੇ ਕਹਿੰਦੇ ਸਾਡੇ ਨਾਲ ਪਤਾ ਨਹੀਂ ਕੀ ਕੀ ਕੀਤਾ, ਸਾਡੀ ਕਹਿੰਦੇ ਪੱਗਾਂ ਵਾਲੇ congress ਦੀ ਰੈਲੀ ਜਾ ਕੇ ਬੈਠੇ ਆ। ਸੁਖਬੀਰ ਬਾਦਲ ਨੇ ਸੱਦਾ ਦਿੱਤਾ ਇਸ ਗੱਲ ਦਾ ਕਿ ਬਾਈਕਾਟ ਕਰੋ ਜਿਹੜੀਆਂ ਕੌਮੀ ਪੱਧਰ ਦੀਆਂ ਪਾਰਟੀਆਂ ਇਹਨਾਂ ਦਾ। ਤਕਰੀਬਨ 532 ਕਿਲੋਮੀਟਰ ਲੰਬਾ ਪਾਕਿਸਤਾਨ ਬਾਰਡਰ ਲੱਗਦਾ ਜਿਹੜਾ ਹੈਗਾ, ਉਹ ਬਾਰਡਰ ਦੇ ਉੱਤੇ ਰਖਵਾਲੀ ਜਿਹੜੀ ਹੈਗੀ ਹੈ ਉਹ ਬਹੁਤ ਜ਼ਰੂਰੀ ਹੈ। ਹੁਣ ਜਿਹੜਾ ਸਿਸਟਮ ਇਹਨਾਂ ਵੱਲੋਂ ਲਾਇਆ ਗਿਆ ਉਹ ਪਠਾਨਕੋਟ ਤੋਂ ਲੈ ਕੇ ਹੁਣ ਜਾਣੀ ਜਿੱਥੇ ਸਿਸਟਮ ਲਾਂਚ ਕੀਤਾ ਗਿਆ ਉੱਥੋਂ ਤੱਕ ਜਿਹੜਾ ਹੈਗਾ ਮੁਕੰਮਲ ਤੌਰ ਤੇ ਐਂਟੀ ਡਰੋਨ ਸਿਸਟਮ ਕੰਮ ਕਰੇਗਾ। ਤੇ 14 ਸਾਲ ਹੋ ਗਏ SGPC election ਨਹੀਂ ਹੋਈ, ਪਰ ਇੱਕ ਲਫ਼ਜ਼ ਨਹੀਂ ਬੋਲਿਆ ਇਸ ਗੱਲ ਬਾਰੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਕਿਉਂ ਨਹੀਂ ਹੋ ਰਹੀਆਂ। ਕੀ ਇਹ ਇੱਕ ਵੱਡੀ ਸਾਜ਼ਿਸ਼ ਹੈ?
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਅੱਜ ਰੱਖੜੀ ਦੇ ਦਿਨ ਰੱਖੜ ਪੁੰਨਿਆ ਦੇ ਇਸ ਖਾਸ ਤਿਉਹਾਰ ਨੂੰ ਸਿਆਸੀ ਪੱਧਰ ਦੇ ਉੱਪਰ ਵੀ ਵੱਡੇ ਮੰਚ ਤੇ ਮਨਾਇਆ ਜਾਂਦਾ ਹੈ, ਕਿਉਂਕਿ ਅੱਜ ਬਾਬਾ ਬਕਾਲਾ ਦੇ ਵਿੱਚ aamadmiparty, akalidal, ਇਸ ਤੋਂ ਇਲਾਵਾ congress, ਸਭ ਦੇ ਵੱਲੋਂ ਸਿਆਸੀ ਰੈਲੀਆਂ ਨੇ ਜਿਹੜੀਆਂ ਕੀਤੀਆਂ ਗਈਆਂ ਨੇ। ਹਾਲਾਂਕਿ ਇਸ ਮੌਕੇ ਬਹੁਤ ਜ਼ਿਆਦਾ ਇੰਪੋਰਟੈਂਟ ਆ ਉਸ ਸਮੇਂ ਜਦੋਂ ਕਿ ਤਰਨਤਾਰਨ ਦੇ ਵਿੱਚ ਉਪ ਚੋਣਾਂ ਨੇ ਜਿਹੜੀਆਂ ਉਹ ਵੀ ਕਦੇ ਵੀ ਆ ਸਕਦੀਆਂ ਨੇ, ਤਾਂ ਅਜਿਹੇ ਦੇ ਵਿੱਚ ਇਹ ਜਿਹੜੀ ਰੱਖੜ ਪੁੰਨਿਆ ਦੀਆਂ ਰੈਲੀਆਂ ਨੇ ਉਹ ਕਾਫੀ ਮਹੱਤਤਾ ਰੱਖਦੀਆਂ ਨੇ। ਇਸ ਤੋਂ ਇਲਾਵਾ ਗੱਲ ਕਰਾਂਗੇ, punjab ਅਜਿਹਾ ਪਹਿਲਾ ਸੂਬਾ ਬਣਿਆ ਜਿਸ ਨੂੰ ਐਂਟੀ ਡਰੋਨ ਸਿਸਟਮ ਹੈ ਜਿਹੜਾ ਉਹ ਮਿਲਿਆ। ਗੱਲਬਾਤ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ, ਮਿਹਰਬਾਨੀ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਜਦੋਂ ਤੁਸੀਂ ਜ਼ਿਕਰ ਕਰ ਰਹੇ ਹੋ ਹਮੇਸ਼ਾ ਦੀ ਤਰ੍ਹਾਂ ਅਹਿਮ ਮੁੱਦੇ ਅੱਜ ਵੀ ਲਓ ਸਵਾਲ।
ਜੀ।
ਸਾਹਿਬ, ਗੱਲ ਰੱਖੜ ਪੁੰਨਿਆ ਤੇ ਜੋ ਅੱਜ ਵੱਖ-ਵੱਖ ਸਿਆਸੀ ਰੈਲੀਆਂ ਹੋਈਆਂ ਨੇ ਉਹਨਾਂ ਦੀ ਕਰਾਂਗੇ, ਜਿੱਥੇ ਸਰਕਾਰ ਇਸ ਮੌਕੇ ਜਿਹੜੀ ਉਹ ਤਰਨ ਤਾਰਨ ਦੇ ਵਿੱਚ ਐਂਟੀ ਡਰੋਨ ਸਿਸਟਮ ਲਾਂਚ ਕਰਦੀ ਦਿਖੀ, ਕਿਉਂਕਿ ਇਸ ਸਮੇਂ ਤਰਨ ਤਾਰਨ ਨੂੰ ਟਾਰਗੇਟ ਕਰਨਾ, ਤਰਨ ਤਾਰਨ ਦੇ ਵਿੱਚ ਸਿਆਸੀ ਗਤੀਵਿਧੀਆਂ ਚਲਾਉਣੀਆਂ ਬਹੁਤ ਜ਼ਰੂਰੀ ਹੋਈਆਂ ਹੋਈਆਂ ਨੇ। ਤਾਂ ਉੱਥੇ ਹੀ ਅਕਾਲੀ ਦਲ ਦੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਉੱਥੇ ਹੀ SGPC ਪ੍ਰਧਾਨ ਸੀ ਧਾਮੀ ਸਾਹਿਬ, ਉਹ ਵੀ ਬੋਲਦੇ ਨਜ਼ਰ ਆਏ ਤੇ ਉਧਰ congress ਦੀ ਹੈ ਜਿਹੜੀ ਉਹ ਵੀ ਰੈਲੀ ਵੇਖਣ ਨੂੰ ਮਿਲੀ, ਜਿੱਥੇ rajawarring ਹੁਣੀ ਮੌਜੂਦ ਸੀ। ਕੀ ਕਹਿਣਾ ਚਾਹੋਗੇ, ਸਿਆਸੀ ਪੱਧਰ ਤੇ ਇਹ ਰੱਖੜ ਪੁੰਨਿਆ ਦੀਆਂ ਰੈਲੀਆਂ ਕਿੰਨੀ ਮਹੱਤਤਾ ਇਸ ਸਮੇਂ ਰੱਖਦੀਆਂ ਨੇ ਤਰਨ ਤਾਰਨ ਦੇ ਲਾਗੇ?
ਦੇਖੋ, ਜਿੱਦਾਂ ਆਪਾਂ ਰੱਖੜ ਪੁੰਨਿਆ ਦੀ ਗੱਲ ਕਰ ਰਹੇ ਹਾਂ, ਇੱਕ ਧਾਰਮਿਕ ਤੇ ਪਵਿੱਤਰ ਤਿਉਹਾਰ ਹੈ ਜਿਸ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਪਰ ਕਈ ਇਤਿਹਾਸਕ ਥਾਵਾਂ, ਜਿੱਦਾਂ ਆਪਾਂ ਗੱਲ ਕਰਦੇ ਹਾਂ ਫਤਿਹਗੜ੍ਹ ਸਾਹਿਬ ਦੀ ਜਾਂ ਹੋਰ ਇੱਦਾਂ ਮੁਕਤਸਰ ਸਾਹਿਬ ਦੀ, ਜਿੱਥੇ ਪਹਿਲਾਂ ਇਹ ਤੈਅ ਹੋ ਗਿਆ ਸੀ ਕਿ ਉੱਥੇ ਰਾਜਸੀ ਕਾਨਫਰੰਸਾਂ ਨਹੀਂ ਹੋਣਗੀਆਂ। ਰੱਖੜ ਪੁੰਨਿਆ ਤੇ ਇਹੋ ਜਿਹੀ ਕੋਈ ਰੁਕਾਵਟ ਨਹੀਂ, ਇਸ ਕਰਕੇ ਸਾਰੀਆਂ ਪਾਰਟੀਆਂ ਲਾਹਾ ਲੈਂਦੀਆਂ। ਜਿੱਦਾਂ ਤੁਸੀਂ ਜ਼ਿਕਰ ਵੀ ਕੀਤਾ ਕਿਉਂਕਿ ਗੁਆਂਢ 'ਚ ਤਰਨ ਤਾਰਨ ਦੀ ਚੋਣ ਆ ਰਹੀ ਹੈ ਵਿਧਾਨ ਸਭਾ ਹਲਕੇ ਦੀ, ਇਸ ਕਰਕੇ ਉੱਥੋਂ ਤੱਕ ਆਵਾਜ਼ ਪਹੁੰਚਾਉਣੀ ਵੀ ਸਾਰੀਆਂ ਰਾਜਸੀ ਧਿਰਾਂ ਲਈ ਲਾਜ਼ਮੀ ਸੀ। congress ਹੋਵੇ, akalidal ਹੋਵੇ, aamadmiparty ਹੋਵੇ, ਸਾਰਿਆਂ ਵੱਲੋਂ ਆਪਣੇ ਆਪਣੇ ਤੌਰ ਤੇ ਰੈਲੀਆਂ ਰੱਖੀਆਂ ਜਾ ਰਹੀਆਂ, ਕੀਤੀਆਂ ਜਾ ਰਹੀਆਂ। ਪਰ ਆਪਾਂ ਅੱਜ ਉਚੇਚੇ ਤੌਰ ਤੇ ਜ਼ਿਕਰ ਕਰ ਰਹੇ ਹਾਂ ਸ਼੍ਰੋਮਣੀ akalidal ਦੀ ਕਾਨਫਰੰਸ ਦਾ। ਜਿੱਦਾਂ ਉਹਦੇ 'ਚ ਇਸ ਕਰਕੇ ਜ਼ਿਕਰ ਕਰਨ ਦੀ ਜ਼ਰੂਰਤ ਹੈ ਕਿਉਂਕਿ ਜਿੱਦਾਂ ਦੀ ਸਥਿਤੀ ਇਸ ਵੇਲੇ punjab 'ਚ ਬਣੀ ਵੀ ਹੈ, ਸ਼੍ਰੋਮਣੀ akalidal ਦੀ ਬਣੀ ਵੀ ਹੈ, ਉਹਦੇ ਚੱਲਦਿਆਂ ਸਿੱਧੇ ਤੌਰ 'ਤੇ ਦੇਖੋ, ਜਦੋਂ ਕੱਲ੍ਹ ਤੱਕ ਇਹ ਕਿਹਾ ਜਾਂਦਾ ਸੀ ਕਿ ਸ਼੍ਰੋਮਣੀ akalidal ਹਾਸ਼ੀਏ 'ਤੇ ਹੈ, ਸਭ ਤੋਂ ਪਛੜ ਕੇ ਚੱਲ ਰਿਹਾ, ਲੁਧਿਆਣਾ ਪਿੱਛੇ ਜ਼ਿਮਨੀ ਚੋਣ ਨਿਕਲ ਕੇ ਗਈ, ਤਾਂ ਜਿੱਦਾਂ ਦੌੜ 'ਚ ਕਹਿੰਦੇ ਨੇ ਜੇ ਚਾਰ ਹੋਣ ਤਾਂ ਚੌਥਾ ਕੌਣ ਹੋਏਗਾ? ਸ਼੍ਰੋਮਣੀ akalidal। ਜੇ ਪੰਜਵਾਂ ਕੌਣ ਹੋਏਗਾ ਤਾਂ ਪੰਜਵੇਂ ਨੰਬਰ 'ਤੇ ਵੀ ਫਿਰ akalidal, ਯਾਨੀ ਸਭ ਤੋਂ ਪਛੜੀ ਦੌੜ ਦੇ ਵਿੱਚ akalidal ਦਾ ਜ਼ਿਕਰ ਆਉਂਦਾ ਰਿਹਾ। ਪਰ ਹੁਣ ਜਦੋਂ ਤੋਂ ਮੁੜ ਕੇ ਸੁਖਬੀਰ ਬਾਦਲ ਉਹਨਾਂ ਨੇ ਪ੍ਰਧਾਨਗੀ ਦਾ ਅਹੁਦਾ ਸੰਭਾਲਿਆ, ਇਹ ਗੱਲ। ਦੂਜਾ, ਖਾਸ ਤੌਰ 'ਤੇ ਲੈਂਡ ਪੂਲਿੰਗ ਪਾਲਿਸੀ ਜਦੋਂ ਦੀ ਸਾਹਮਣੇ ਆਈ ਹੈ, akalidal ਨੇ ਤਕੜੀ ਇੱਕ ਲਲਕਾਰ ਭਰੀ ਹੈ। ਇੱਕ ਤਾਂ ਇਹ ਹੈ ਕਿ akalidal ਬੁਨਿਆਦੀ ਤੌਰ 'ਤੇ ਕਿਸਾਨੀ ਨਾਲ ਜੁੜੀ ਹੋਈ ਜਮਾਤ ਹੈ, ਪਾਰਟੀ ਹੈ। ਜ਼ਮੀਨਾਂ ਦੀ ਗੱਲ ਹੋਰ ਕਿਸੇ ਨੂੰ ਸਮਝ ਆਵੇ ਨਾ ਆਵੇ, ਕਿਸਾਨਾਂ ਨੂੰ ਜ਼ਰੂਰ ਬਹੁਤ ਜਲਦੀ ਸਮਝ ਆਉਂਦੀ ਹੈ। ਸੋ akalidal ਇੱਕ ਤਾਂ ਪੜ੍ਹਾਉਣ ਲੱਗਿਆ ਵਾ ਕਿਸਾਨਾਂ ਨੂੰ ਕਿ ਜੇ ਤੁਸੀਂ akalidal ਦਾ ਸਾਥ ਨਹੀਂ ਦਿਓਗੇ, ਤੁਸੀਂ ਲੁੱਟੇ ਜਾਓਗੇ, ਜ਼ਮੀਨਾਂ ਖੋਹੀਆਂ ਜਾਣਗੀਆਂ। ਇਸੇ ਕਰਕੇ ਸੁਖਬੀਰ ਬਾਦਲ ਬਾਰ-ਬਾਰ ਜ਼ਿਕਰ ਕਰਦਾ ਇਸ ਗੱਲ ਦਾ ਕਿ ਇੱਕ ਇੰਚ ਵੀ ਜ਼ਮੀਨ ਜਿਹੜੀ ਹੈਗੀ ਹੈ ਲੈਂਡ ਪੂਲਿੰਗ ਪਾਲਿਸੀ ਅਧੀਨ ਨਹੀਂ ਆਉਣ ਦਿਆਂਗੇ। ਦੂਜਾ ਮੁੱਦਾ ਉਹ ਇਹ ਹੈ ਕਿ ਸ਼੍ਰੋਮਣੀ akalidal ਜਿਹੜਾ ਹੈ, ਵੱਡੀ ਚੁਣੌਤੀ ਜਿਹੜੀ ਅੰਦਰੋਂ ਉਹਨੂੰ ਸਾਹਮਣਾ ਕਰਨਾ ਪੈ ਰਿਹਾ, ਉਹ ਪੰਜ ਮੈਂਬਰੀ ਕਮੇਟੀ, ਜਿੱਦਾਂ ਆਪਾਂ ਜ਼ਿਕਰ ਕਰਦੇ ਹਾਂ ਕਿ ਹੋਰ ਇੱਕ ਅੱਧ ਦਿਨ ਤੱਕ ਯਾਨੀ ਕਿ 11 ਅਗਸਤ ਨੂੰ ਪੰਜ ਮੈਂਬਰੀ ਕਮੇਟੀ ਨੇ ਆਪਣਾ ਜਨਰਲ ਹਾਊਸ ਅੰਮ੍ਰਿਤਸਰ 'ਚ ਬੁਲਾਇਆ, ਪ੍ਰਧਾਨਗੀ ਦਾ ਫੈਸਲਾ ਕਰਨਾ ਹੈ। ਇੱਕ ਬਰਾਬਰ ਦੀ ਲੀਡਰਸ਼ਿਪ ਆ, ਉਹਨਾਂ ਦੀ ਕੋਸ਼ਿਸ਼ ਅਕਾਲੀ ਦਲ ਦੇ ਬਰਾਬਰ ਉੱਭਰ ਕੇ ਸਾਹਮਣੇ ਆ ਰਹੀ ਹੈ। ਉਸ ਨਜ਼ਰੀਏ ਤੋਂ ਵੀ ਅਕਾਲੀ ਦਲ ਦੀ ਕਾਨਫਰੰਸ ਦਾ ਬੀਇੰਗ ਏ ਜਰਨਲਿਸਟ ਆਪਣਾ ਨੋਟਸ ਲੈਣਾ ਬਣਦਾ। ਉੱਥੇ ਦੋ ਅਹਿਮ ਵਿਅਕਤੀ ਹੈ ਜਿਨ੍ਹਾਂ ਨੇ ਗੱਲ ਕੀਤੀ, ਆਗੂ ਕਹਿ ਲਓ। ਇੱਕ ਤਾਂ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਦੂਜੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਹਿਲਾਂ ਬੋਲੇ ਆ ਉੱਥੇ ਰੈਲੀ 'ਚ, ਕਾਨਫਰੰਸ ਤੇ। ਉਹਨਾਂ ਨੇ ਵੀ ਟਿਕਾ ਕੇ ਜਿੱਥੇ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲਿਆ, ਮਜੀਠੀਏ ਦਾ ਮੁੱਦਾ ਵੀ ਉਭਾਰਿਆ ਉਹਨਾਂ ਨੇ। ਕਹਿੰਦੇ ਦੇਖੋ ਕੋਈ ਗੱਲ ਨਹੀਂ ਬਾਤ ਨਹੀਂ, ਜਾਣ ਬੁੱਝ ਕੇ ਮਜੀਠੀਆ ਦੀ ਹਾਲਤ ਇਹ ਕਰੀ ਵੀ ਹੈ ਕਿ ਅਕਾਲੀ ਦਲ ਦੇ ਜਿਹੜੇ ਆਗੂ ਆ ਉਹਨਾਂ ਨੂੰ ਮੁਲਾਕਾਤਾਂ ਤਾਂ ਕਰਨ ਦੀ ਇਜਾਜ਼ਤ ਨਹੀਂ ਦਿੰਦੇ। ਦੂਜੀ ਗੱਲ ਉਹਨਾਂ ਨੇ ਇਹ ਕਹੀ ਹੈ ਕਿ ਦੇਖੋ ਜਦੋਂ ਆਪਾਂ ਗੱਲ ਕਰਦੇ ਹਾਂ 350 ਸਾਲਾ ਸ਼ਹਾਦਤ ਦਿਹਾੜਾ ਮਨਾਉਣ ਦੀ, ਕਹਿੰਦੇ ਕੰਮ ਹੈਗਾ, ਜ਼ਿੰਮੇਵਾਰੀ ਹੈਗੀ ਹੈ ਧਾਰਮਿਕ ਸੰਸਥਾਵਾਂ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਵੀ ਮਨਾਵਾਂਗੇ। ਕਹਿੰਦੇ ਪਹਿਲੀ ਵਾਰੀ ਕਸ਼ਮੀਰ 'ਚ ਮਨਾਇਆ ਸੀ, ਚੰਦ ਚਾੜਤਾ, ਇਹ ਸ਼ਬਦ ਵਰਤਿਆ ਐਸਜੀਪੀਸੀ ਦੇ ਪ੍ਰਧਾਨ ਵੱਲੋਂ। ਕਹਿੰਦੇ ਜ਼ਿੰਮੇਵਾਰੀ ਸਾਡੀ ਹੈ ਤੇ ਨਿਭਾਉਣ ਨੂੰ ਇਹ ਫਿਰਦੇ ਆ। ਇਸੇ ਕਰਕੇ ਉੱਥੇ ਉਹਨਾਂ ਨੇ ਗੁੰਮਰਾਹ ਕੁਨ ਜਿਹੜਾ ਹੈਗਾ ਗੱਲ ਕੀਤੀ, ਜਿਹਦਾ ਉਹ ਖਮਿਆਜ਼ਾ ਇਸ ਵੇਲੇ ਭੁਗਤ ਰਹੇ ਆ। ਇਸ ਦੇ ਨਾਲ ਨਾਲ ਉਹਨਾਂ ਦੀ ਜੋ ਸਥਿਤੀ ਬਣੀ ਹੈ, ਕੇਵਲ ਇੰਨੀ ਗੱਲ ਨਹੀਂ, ਧਾਮੀ ਨੇ ਇਹ ਵੀ ਕਿਹਾ ਕਿ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੱਡਾ ਹਮਲਾ ਸਰਕਾਰਾਂ ਵੱਲੋਂ, ਹਾਲਾਂਕਿ ਉਹਨਾਂ ਨੇ ਭਾਜਪਾ ਦਾ ਨਾਂ ਨਹੀਂ ਲਿਆ, ਪਰ ਉਹਨਾਂ ਨੇ ਕਿਹਾ ਕਿ ਅਸੀਂ ਹਮੇਸ਼ਾ ਇਹ ਕਹਿੰਦੇ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀ, ਕਮਜ਼ੋਰ ਕਰਨ ਦੀ ਵੱਡੀ ਸਾਜ਼ਿਸ਼ ਹੈ। ਕਹਿੰਦੇ ਦੇਖ ਲਓ ਹੁਣ ਕੀ ਹੋ ਰਿਹਾ। ਸਾਥੋਂ ਜਿਹੜਾ ਹਜ਼ੂਰ ਸਾਹਿਬ ਦਾ ਜਿਹੜਾ ਬੋਰਡ ਹੈ ਉਹ ਖੋਹ ਲਿਆ ਗਿਆ, ਉੱਥੇ ਸਰਕਾਰ ਨੇ ਆਪਣਾ ਕਬਜ਼ਾ ਕਰ ਲਿਆ। ਪਟਨਾ ਸਾਹਿਬ ਦਾ ਜਿਹੜਾ ਸਾਡਾ ਧਾਰਮਿਕ ਬੋਰਡ ਹੈ ਉਹ ਸਾਡੇ ਤੋਂ ਖੋਹ ਲਿਆ ਗਿਆ, ਉੱਥੇ ਸਰਕਾਰ ਦਾ ਕਬਜ਼ਾ ਹੈ। ਹੁਣ ਕਹਿੰਦੇ ਹਰਿਆਣਾ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਉਚੇਚੇ ਤੌਰ ਤੇ ਗੱਲ ਕੀਤੀ ਹੈ ਧਾਮੀ ਸਾਹਿਬ ਨੇ। ਉਹਨਾਂ ਦੇ ਜਗਦੀਸ਼ ਸਿੰਘ ਝੀਂਡਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ, ਕਹਿੰਦੇ ਝੀਂਡਾ ਸਾਹਿਬ ਹੁਣ ਦਿਓ ਜਵਾਬ। ਅਜੇ ਕਹਿੰਦੇ ਐਕਟ ਬਣੇ ਨੂੰ 4 ਦਿਨ ਨਹੀਂ ਹੋਏ ਤੇ ਸੋਧਾਂ ਵੀ ਸ਼ੁਰੂ ਹੋ ਗਈਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਹੈ, ਪਾਰਲੀਮੈਂਟ ਦਾ ਬਣਿਆ ਹੋਇਆ, ਅੱਜ ਤੱਕ ਇਹਦੇ 'ਚ ਕੋਈ ਸੋਧ ਨਹੀਂ ਹੋਈ ਤੇ ਹਰਿਆਣਾ ਕਮੇਟੀ ਦਾ ਜਿਹੜਾ ਬੋਰਡ ਹੈ ਜਾਂ ਕਮੇਟੀ ਹੈ ਉਹਦੇ ਸੋਧਾਂ ਕਿਉਂ ਸ਼ੁਰੂ ਹੋ ਗਈਆਂ? ਇਸ ਕਰਕੇ ਕਿ ਸਰਕਾਰ ਸਿੱਧੇ ਤੌਰ ਤੇ ਹਰਿਆਣਾ ਦੇ ਗੁਰਦੁਆਰਿਆਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਜਦੋਂ ਐਸਜੀਪੀਸੀ ਦੇ ਨਾਲ ਸੀ ਗੁਰਦੁਆਰੇ, ਸਰਕਾਰ ਦੀ ਹਿੰਮਤ ਨਹੀਂ ਸੀ ਕਬਜ਼ਾ ਕਰ ਸਕਣ। ਇੱਕ ਤਾਂ ਉਹਨਾਂ ਨੇ ਸਿੱਖਾਂ ਨੂੰ ਹਲੂਣਾ ਦਿੱਤਾ ਇਸ ਗੱਲ ਦੇ ਲਈ ਕਿ ਜੇ ਐਸਜੀਪੀਸੀ ਕਮਜ਼ੋਰ ਕਰੋਗੇ ਤਾਂ ਜਿੱਦਾਂ ਦਿੱਲੀ ਦੀ ਗੱਲ ਕੀਤੀ ਹੈ, ਪਟਨਾ ਸਾਹਿਬ ਦੀ ਗੱਲ ਕੀਤੀ ਹੈ, ਹਜ਼ੂਰ ਸਾਹਿਬ ਦੀ ਗੱਲ ਕੀਤੀ ਹੈ, ਇੱਦਾਂ ਹੀ ਸਰਕਾਰਾਂ ਤੁਹਾਡੇ ਪ੍ਰਬੰਧ ਤੇ ਕਬਜ਼ਾ ਕਰ ਲੈਣਗੀਆਂ, ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਇਹ ਗੱਲ ਜ਼ਰੂਰ ਮੈਂ ਪੋਲੀਟੀਕਲ ਤੌਰ ਤੇ, ਜਿੱਦਾਂ ਤੁਸੀਂ ਕਿਹਾ ਕਿ ਪੋਲੀਟੀਕਲ ਤੌਰ ਤੇ ਕੀ ਇੰਪੈਕਟ ਹੈ, ਜਿੱਥੇ ਤੱਕ ਅਕਾਲੀ ਦਲ ਦੀ ਕਾਨਫਰੰਸ ਦਾ ਸਵਾਲ ਹੈ, ਸਾਫ਼ ਤੌਰ ਦੇ ਉੱਤੇ ਬਾਰ-ਬਾਰ ਬੁਲਾਰਿਆਂ ਵੱਲੋਂ ਇਹ ਕਿਹਾ ਗਿਆ ਕਿ ਆਉਣ ਵਾਲੇ ਮੁੱਖ ਮੰਤਰੀ ਨੇ ਸੁਖਬੀਰ ਸਿੰਘ ਬਾਦਲ, ਯਾਨੀ ਸੁਖਬੀਰ ਬਾਦਲ ਨੂੰ 27 ਦਾ ਵਿਧਾਨ ਸਭਾ ਚੋਣਾਂ ਦੇ ਲਈ ਇਸ ਰੈਲੀ ਦੇ ਵਿੱਚ, ਕਾਨਫਰੰਸ ਬਾਰ-ਬਾਰ ਮੁੱਖ ਮੰਤਰੀ ਦੇ ਅਹੁਦੇ ਦੇ ਉਮੀਦਵਾਰ ਵਜੋਂ ਐਲਾਨਿਆ ਗਿਆ, ਪ੍ਰਚਾਰਿਆ ਗਿਆ। ਸੁਖਬੀਰ ਬਾਦਲ ਹੋਣੀ ਵੀ ਇਸ ਮੁੱਦੇ ਤੇ ਜਦੋਂ ਬੋਲੇ ਆ, ਉਹਨਾਂ ਨੇ ਵਿਰੋਧੀ ਧਿਰਾਂ ਨੂੰ ਟਿਕਾ ਕੇ ਨਿਸ਼ਾਨੇ ਤੇ ਲਿਆ ਲਿਆ। ਸੁਖਬੀਰ ਬਾਦਲ ਉਹਨਾਂ ਦੀ ਗੱਲ ਮੈਂ ਇੱਕ ਹੋਰ ਨਜ਼ਰੀਏ ਤੋਂ ਵੀ ਕਰਨੀ ਚਾਹਾਂਗਾ। ਦੇਖੋ, ਜਦੋਂ ਤੁਸੀਂ ਵੱਡੇ ਆਗੂਆਂ ਨੂੰ ਸੁਣਦੇ ਆ ਤਾਂ ਬੀਇੰਗ ਏ ਜਰਨਲਿਸਟ ਤੁਸੀਂ ਦੇਖਦੇ ਹੋ ਕਿ ਗੱਲ ਕਿੱਧਰ ਨੂੰ ਜਾ ਰਹੀ ਹੈ। ਸੁਖਬੀਰ ਬਾਦਲ ਨੇ ਝਾੜੂ ਵਾਲਿਆਂ ਨੂੰ ਕਿਹਾ ਭਜਾਓ, congress ਨੂੰ ਕਿਹਾ ਭਜਾਓ, ਜਿੱਦਾਂ ਤੁਸੀਂ ਰੈਲੀਆਂ ਦਾ ਜ਼ਿਕਰ ਕੀਤਾ ਹੈ। ਸੁਖਬੀਰ ਬਾਦਲ ਸੁਭਾਵਿਕ ਤੌਰ ਤੇ ਕਹਿੰਦੇ ਕਿ ਮੈਂ ਜਦੋਂ ਆ ਰਿਹਾ ਸੀ, ਰਸਤੇ 'ਚ ਰੈਲੀਆਂ ਦੇਖੀਆਂ, ਆਪ ਵਾਲਿਆਂ ਦੀ ਰੈਲੀ ਦੇਖੀ, congress ਵਾਲਿਆਂ ਦੀ ਰੈਲੀ ਦੇਖੀ। ਕਹਿੰਦੇ ਉਹਨਾਂ ਰੈਲੀਆਂ 'ਚ ਵੀ ਸਰਦਾਰ ਬੈਠੇ ਨੇ, ਪੱਗਾਂ ਵਾਲੇ ਬੈਠੇ ਆ। ਕਹਿੰਦੇ ਦੇਖੋ, ਸਾਡੇ 'ਚ ਵੱਡਾ ਨੁਕਸ ਹੀ ਇਹ ਹੈ ਕਿ ਅਸੀਂ ਆਪਣੀ ਜਮਾਤ, ਯਾਨੀ ਆਪਣੀ ਪਾਰਟੀ akalidal ਛੱਡ ਕੇ ਆਪਾਂ congress ਚਲੇ ਗਏ, ਆਪਾਂ ਆਪ ਚਲੇ ਗਏ, ਝਾੜੂ ਵਾਲਿਆਂ ਚਲੇ ਗਏ। ਕਹਿੰਦੇ ਤੇ ਉਹ ਫਿਰ ਇਸੇ ਕਰਕੇ ਆਪਾਂ ਖਮਿਆਜ਼ਾ ਭੁਗਤ ਰਹੇ ਹਾਂ ਨਾ। ਆਪਾਂ akalidal ਦਾ ਕਹਿੰਦੇ ਕਸੂਰ ਨਹੀਂ ਹੈ, ਕਸੂਰ ਆਪਾਂ ਜਿਨ੍ਹਾਂ ਨੇ ਕਮਜ਼ੋਰ ਕੀਤਾ ਹੈ। ਭਾਜਪਾ ਦੀ ਉਹਨਾਂ ਨੇ ਬੜੀ ਦਿਲਚਸਪ ਸਵਾਲ ਇੱਕ ਦਿੱਤੀ, ਐਗਜ਼ਾਮਪਲ ਦਿੱਤੀ ਹੈ। ਕਹਿੰਦੇ ਦੇਖੋ, ਭਾਜਪਾ ਦੀ ਰੈਲੀ ਹੋਵੇ, ਉਸ ਰੈਲੀ 'ਚ, ਕਾਨਫਰੰਸ ਭਾਜਪਾ ਦੀ 'ਚ ਕਹਿੰਦੇ ਇੱਕ ਵੀ ਮੁਸਲਿਮ ਦਿਖਾ ਰੈਲੀ 'ਚ ਬੈਠਾ ਹੋਵੇ। congress ਨੇ ਕਹਿੰਦੇ ਸਾਡੇ ਨਾਲ ਪਤਾ ਨਹੀਂ ਕੀ ਕੀ ਕੀਤਾ, ਸਾਡੀ ਕਹਿੰਦੇ ਪੱਗਾਂ ਵਾਲੇ congress ਦੀ ਰੈਲੀ ਜਾ ਕੇ ਬੈਠੇ ਆ। ਸੋ ਇੱਕ ਤਾਂ ਸੁਖਬੀਰ ਬਾਦਲ ਨੇ ਸੱਦਾ ਦਿੱਤਾ ਇਸ ਗੱਲ ਦਾ ਕਿ ਬਾਈਕਾਟ ਕਰੋ ਜਿਹੜੀਆਂ ਕੌਮੀ ਪੱਧਰ ਦੀਆਂ ਪਾਰਟੀਆਂ ਇਹਨਾਂ ਦਾ, ਕਿਉਂਕਿ ਪੰਜਾਬ ਦੇ ਸਿੱਖ ਭਾਈਚਾਰੇ ਦੇ ਹਿੱਤਾਂ ਦੇ ਖਿਲਾਫ ਹੈ। ਦੂਜੀ ਗੱਲ ਜੋ ਸੁਖਬੀਰ ਬਾਦਲ ਉਹਨਾਂ ਨੇ, ਜੇ ਆਪਾਂ ਜਿਹਨੂੰ ਕਹਿੰਦੇ ਮਾਇਨਾ ਕੱਢੀਏ, ਮਾਇਨਾ ਇਹ ਨਿਕਲਦਾ ਹੈ ਕਿ ਸੁਖਬੀਰ ਬਾਦਲ ਉਹਨਾਂ ਨੇ ਟਿਕਾ ਕੇ ਬੋਲੇ ਆਪ ਦੇ ਖਿਲਾਫ, congress ਦੇ ਖਿਲਾਫ, ਦੂਜਿਆਂ ਵਿਰੋਧੀ ਧਿਰਾਂ ਦੇ ਖਿਲਾਫ।
ਜੀ ਜੀ
ਤੇ ਭਾਜਪਾ ਬਾਰੇ ਇੱਕ ਲਫ਼ਜ਼ ਨਹੀਂ ਬੋਲਿਆ। ਸੋ ਲੱਗਦਾ ਇਹ ਹੈ ਜਦੋਂ 27 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਗੱਲ ਕਰ ਰਿਹਾ, ਇਹ ਤਾਂ ਠੀਕ ਹੈ ਕਿ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਦੇ ਅਹੁਦੇਦਾਰ ਦੇ ਉਮੀਦਵਾਰ ਵਜੋਂ ਚਿਤਵਿਆ ਜਾ ਰਿਹਾ ਹੈ, ਪਰ akalidal ਵੀ ਕਹਿੰਦਾ ਕਿ ਸੁਪਨਾ ਤਾਂ ਹੀ ਸਾਕਾਰ ਹੋਏਗਾ ਜੇ ਭਾਜਪਾ ਨਾਲ ਹੱਥ ਮਿਲਾਇਆ ਜਾਏਗਾ। ਸੋ ਅੱਜ ਦੀ ਜਿਹੜੀ ਰੈਲੀ ਹੈ, ਉਹਦੇ ਵਿੱਚ ਕਿਧਰੇ ਇਹ ਵੀ ਸੰਕੇਤ ਮਿਲਦਾ ਹੈ ਕਿ ਹੋਰ ਕਿਸੇ ਨੂੰ ਬੋਲਿਆ ਜਾ ਸਕਦਾ, ਪਰ ਆਪਾਂ ਭਾਜਪਾ ਦੇ ਖਿਲਾਫ ਗੱਲ ਨਹੀਂ ਕਰਨੀ, ਕਿਉਂਕਿ 27 ਚ ਇਕੱਠੇ ਹੋ ਕੇ ਵੀ ਤੁਰ ਸਕਦੇ ਹਾਂ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਤਰਨਤਾਰਨ ਦੀ ਕਰਾਂਗੇ। ਅੱਜ aamadmiparty ਦੀ ਸਮੂਹ ਲੀਡਰਸ਼ਿਪ ਹੈ ਤਰਨਤਾਰਨ ਚ ਮੌਜੂਦ ਸੀ, ਸੁਪਰੀਮੋ ਅਰਵਿੰਦ kejriwal, ਸੀਐਮ bhagwantmann, ਜਿੱਥੇ ਐਂਟੀ ਡਰੋਨ ਸਿਸਟਮ ਹੈ ਜਿਹੜਾ ਉਹ ਲਾਂਚ ਕੀਤਾ ਗਿਆ। ਕਹਿੰਦੇ ਪੰਜਾਬ ਇਹੋ ਜਿਹਾ ਪਹਿਲਾ ਸੂਬਾ ਬਣਿਆ ਹੈ ਜਿਸ ਨੇ ਇਹ ਸਿਸਟਮ ਲਾਂਚ ਕੀਤਾ ਤੇ ਵੱਡੀ ਗੱਲ ਇਹ ਹੈ ਕਿ ਪੰਜਾਬ ਦੀ ਸੂਬੇ ਦੀ ਜਿਹੜੀ ਸੇਫਟੀ ਹੈ ਉਸ ਨੂੰ ਮੁੱਖ ਰੱਖਦਿਆਂ ਇਸ ਦਾ ਉਦਘਾਟਨ ਕੀਤਾ ਗਿਆ ਹੈ। 51.41 ਕਰੋੜ ਦੀ ਲਗਭਗ ਲਾਗਤ ਆਈ ਹੈ ਤੇ 9 ਹਾਈਟੈਕ ਐਂਟੀ ਡਰੋਨ ਸਿਸਟਮ ਖਰੀਦੇ ਗਏ ਨੇ, ਜਿਸ ਦੇ ਨਾਲ ਨਿਗਾਹ ਜਿਹੜੀ ਉਹ ਰੱਖੀ ਜਾਣੀ ਹੈ ਬਾਰਡਰ ਦੇ ਉੱਪਰ। ਕਿਵੇਂ ਦੇਖਦੇ ਹੋ ਇਸ ਨੂੰ, ਕਿਉਂਕਿ ਫਿਲਹਾਲ ਬਾਰਡਰ ਦੀ ਸਥਿਤੀ ਤੇ ਨਿਗਾਹ ਰੱਖਣੀ ਬਹੁਤ ਜ਼ਰੂਰੀ ਹੈ ਇਸ ਸਮੇਂ?
ਬਿਲਕੁਲ ਅਹਿਮ ਮੁੱਦਾ ਜਿਸਦਾ ਤੁਸੀਂ ਜ਼ਿਕਰ ਕਰ ਰਹੇ ਹੋ, ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਬਾਰਡਰ ਸਟੇਟ ਹੈ, ਸਰਹੱਦੀ ਸੂਬਾ ਹੋਣ ਦੇ ਨਾਤੇ ਪਾਕਿਸਤਾਨ ਜੋ ਵੀ ਸ਼ਰਾਰਤਾਂ ਕਰਦਾ ਹੈ, ਜੋ ਵੀ ਚਾਲਾਂ ਚੱਲਦਾ ਹੈ, ਠੀਕ ਹੈ ਕਿ ਉਹਦਾ ਨਿਸ਼ਾਨਾ ਪੂਰਾ ਭਾਰਤ ਹੁੰਦਾ ਹੈ, ਪਰ ਭੁਗਤ ਭੋਗੀ ਪੰਜਾਬੀ ਹੈ, ਪੰਜਾਬ ਹੈ। ਆਪਾਂ ਜਾਣਦੇ ਹਾਂ ਪਿਛਲੇ ਦਿਨਾਂ 'ਚ ਪਹਿਲਗਾਮ 'ਚ ਜੋ ਵਰਤਾਰਾ ਹੋਇਆ, ਉਸ ਤੋਂ ਬਾਅਦ ਜੋ ਪਾਕਿਸਤਾਨ ਨਾਲ ਛੇੜ ਛਿੜੀ, ਪਾਕਿਸਤਾਨ ਦੇ ਖਿਲਾਫ ਭਾਰਤ ਨੇ ਜੋ ਕਾਰਵਾਈਆਂ ਕੀਤੀਆਂ ਤੇ ਪਾਕਿਸਤਾਨ ਜੋ ਕਰ ਸਕਦਾ ਸੀ, ਜੇ ਡਰੋਨ ਡਿੱਗੇ, ਸਿੱਧੇ ਟਾਰਗੇਟ ਬਣੇ, ਤਾਂ ਪੰਜਾਬੀ ਜਾਂ ਪੰਜਾਬ ਦਾ ਹਿੱਸਾ ਸਭ ਤੋਂ ਵੱਧ। ਇਹ ਠੀਕ ਹੈ ਕਿ ਯੂਪੀ ਵਾਲੇ ਵੀ ਪਾਕਿਸਤਾਨ ਦੇ ਖਿਲਾਫ ਬੋਲਦੇ ਆ, ਬੰਗਾਲ ਵਾਲੇ ਬੋਲਦੇ ਆ, ਮਹਾਰਾਸ਼ਟਰ ਵਾਲੇ ਬੋਲਦੇ ਆ, ਪਰ ਪੰਜਾਬ ਵਾਲੇ ਬੋਲਦੇ ਨਹੀਂ। ਪੰਜਾਬ ਵਾਲੇ ਹਿੱਕ ਤੇ ਪਾਕਿਸਤਾਨ ਦੀਆਂ ਗੋਲੀਆਂ ਵੀ ਖਾਂਦੇ ਆ ਦੇਸ਼ ਦੀ ਖਾਤਰ। ਸੋ ਇਸ ਕਰਕੇ ਇਸ ਗੱਲ ਦੀ ਅਹਿਮੀਅਤ ਹੈ, ਜਦੋਂ ਐਂਟੀ ਡਰੋਨ ਸਿਸਟਮ ਦੀ ਆਪਾਂ ਗੱਲ ਕਰ ਰਹੇ ਹਾਂ, ਉਹਦੀ ਖਾਸੀਅਤ ਇਹ ਵੀ ਦੇਖੋ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal, ਮੁੱਖ ਮੰਤਰੀ ਭਗਵੰਤ ਮਾਨ, ਤਰਨਤਾਰਨ ਜਿਹੜਾ ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕੀਤਾ ਗਿਆ, ਉਹ ਦੋਨੇ ਵੱਡੇ ਆਗੂ, ਪੰਜਾਬ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੋਨੇ ਪਹੁੰਚੇ। ਇਸ ਗੱਲ ਦਾ ਸੰਕੇਤ ਹੈ ਕਿ ਉਹਦੀ ਅਹਿਮੀਅਤ ਕਿੰਨੀ ਹੈ। ਦੂਜਾ, ਦੋਵੇਂ ਹੀ ਆਗੂਆਂ ਨੇ ਇਹ ਗੱਲ ਕਹੀ ਹੈ ਕਿ ਪਾਕਿਸਤਾਨ ਵੱਲੋਂ ਜੋ ਹਥਿਆਰ ਆਉਂਦੇ ਹੈ, ਜੋ ਡਰੱਗਸ ਆਉਂਦੇ ਹੈ, ਈਵਨ ਕਿ ਜਿਹੜਾ ਪੈਸਾ ਟਕਾ ਵੀ ਕਈ ਵਾਰੀ ਡਰੋਨ ਦੇ ਰਾਹੀਂ ਆਉਂਦਾ ਹੈ, ਉਹ ਬਹੁਤ ਵੱਡੀ ਸ਼ਰਾਰਤ ਜਿਹੜੀ ਹੈਗੀ ਹੈ ਡਰੋਨ ਸਿਸਟਮ ਰਾਹੀਂ। ਕਹਿੰਦੇ ਹੁਣ ਜਿਹੜਾ ਹੈਗਾ ਐਂਟੀ ਡਰੋਨ ਸਿਸਟਮ ਹੈ, ਜਦੋਂ ਹੀ ਪਾਕਿਸਤਾਨ ਵੱਲੋਂ ਡਰੋਨ ਆਏਗਾ, ਉਹ ਜਿੱਥੇ ਦੇਖਿਆ ਜਾਏਗਾ ਉੱਥੇ ਉਹਨੂੰ ਜਾਮ ਕਰ ਦਿੱਤਾ ਜਾਏਗਾ, ਯਾਨੀ ਉੱਥੇ ਡੇਗ ਲਿਆ ਜਾਏਗਾ। ਤੇ ਇਸ ਤਰ੍ਹਾਂ ਲਿੰਕ ਜਿਹੜੇ ਇੱਧਰੋਂ ਜਿਹੜਾ ਕੋਈ ਵੀ ਦੇਸ਼ ਦਾ ਗੱਦਾਰ ਹੋਏਗਾ, ਪਾਕਿਸਤਾਨ ਪੱਖੀ ਹੋਏਗਾ ਜਾਂ ਕੋਈ ਲਾਲਚੀ ਹੋਏਗਾ, ਜਿਹੜਾ ਡਰੋਨ ਤੋਂ ਜੋ ਵੀ ਸਮਾਨ ਡਿੱਗਦਾ ਉਹਨੂੰ ਲੈਣ ਲਈ ਜਾਂਦਾ ਸੀ, ਤਾਂ ਉਹ ਲਿੰਕ ਕੱਟ ਜਾਏਗਾ। ਇੱਕ ਬਹੁਤ ਵੱਡਾ ਫੈਸਲਾ ਲਿਆ ਗਿਆ ਔਰ ਉਚੇਚੇ ਤੌਰ ਤੇ ਇਹ ਗੱਲ ਵੀ ਕਹੀ ਗਈ ਹੈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿ ਸਾਰਾ ਪੈਸਾ ਭਾਈ ਸਾਹਿਬ ਪੰਜਾਬ ਵੱਲੋਂ ਖਰਚਿਆ ਜਾ ਰਿਹਾ ਹੈ। ਯਾਨੀ ਉਹਨੇ ਹੋਰ ਕੋਈ ਨਾਂ ਤਾਂ ਨਹੀਂ ਲਿਆ, ਪਰ ਉਚੇਚਾ ਜ਼ਿਕਰ ਕੀਤਾ ਕਿ ਇਸ ਐਂਟੀ ਡਰੋਨ ਸਿਸਟਮ ਤੇ ਸਾਰਾ ਖਰਚਾ ਪੰਜਾਬ ਦਾ। ਇਹ ਠੀਕ ਹੈ ਕਿ ਬੀਐਸਐਫ ਦੇ ਸਹਿਯੋਗ ਨਾਲ, ਕਿਉਂਕਿ ਬੀਐਸਐਫ ਦਾ ਏਰੀਆ ਹੈ, ਬੀਐਸਐਫ ਦੇ ਸਹਿਯੋਗ ਨਾਲ ਕਰਕੇ ਸਾਰਾ ਕੁਝ ਕੀਤਾ ਜਾਏਗਾ। ਤਕਰੀਬਨ 532 ਕਿਲੋਮੀਟਰ ਲੰਬਾ ਪਾਕਿਸਤਾਨ ਬਾਰਡਰ ਲੱਗਦਾ ਹੈ ਜਿਹੜਾ ਹੈਗਾ, ਉਹ ਬਾਰਡਰ ਦੇ ਉੱਤੇ ਰਖਵਾਲੀ ਜਿਹੜੀ ਹੈਗੀ ਹੈ ਉਹ ਬਹੁਤ ਜ਼ਰੂਰੀ ਹੈ। ਹੁਣ ਜਿਹੜਾ ਸਿਸਟਮ ਇਹਨਾਂ ਵੱਲੋਂ ਲਾਇਆ ਗਿਆ ਹੈ, ਉਹ ਪਠਾਨਕੋਟ ਤੋਂ ਲੈ ਕੇ ਹੁਣ ਜਾਣੀ ਜਿੱਥੇ ਸਿਸਟਮ ਲਾਂਚ ਕੀਤਾ ਗਿਆ ਉੱਥੋਂ ਤੱਕ ਜਿਹੜਾ ਹੈਗਾ ਮੁਕੰਮਲ ਤੌਰ ਤੇ ਐਂਟੀ ਡਰੋਨ ਸਿਸਟਮ ਕੰਮ ਕਰੇਗਾ। ਮੁੱਢਲੇ ਪੜਾਅ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਕੁਝ ਡਰੋਨ, ਐਂਟੀ ਡਰੋਨ ਸਿਸਟਮ ਖਰੀਦ ਲਏ ਗਏ ਤਿੰਨ ਚਾਰ, ਔਰ ਪੰਜ ਜਾਂ ਛੇ ਐਂਟੀ ਡਰੋਨ ਸਿਸਟਮ ਅਗਲੇ ਦਿਨਾਂ 'ਚ ਆ ਜਾਣਗੇ। ਆਉਣ ਵਾਲੇ ਦਿਨਾਂ 'ਚ ਮੁਕੰਮਲ ਤੌਰ ਤੇ ਯਾਨੀ ਪੰਜਾਬ ਨੂੰ ਨੌ ਐਂਟੀ ਡਰੋਨ ਸਿਸਟਮ ਮਿਲ ਜਾਣਗੇ। ਜਿਹੜਾ ਵੀ ਪਾਕਿਸਤਾਨ ਵੱਲੋਂ ਡਰੋਨ ਆਏਗਾ ਉਹਨੂੰ ਸੁੱਟਿਆ ਜਾਏਗਾ, ਕਿ ਜੋ ਵੀ ਸ਼ਰਾਰਤ ਹੋਏਗੀ ਉਸ ਨੂੰ ਰੋਕਿਆ ਜਾਏਗਾ। ਇੱਕ ਤਾਂ ਇਹਦੇ ਨਾਲ ਇਹ ਸੁਨੇਹਾ ਦਿੱਤਾ ਪਾਕਿਸਤਾਨ ਦੀ ਸ਼ਰਾਰਤ ਨੂੰ ਰੋਕਣ ਦਾ। ਦੂਜਾ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ ਪੰਜਾਬ 'ਚ, ਉਹਦਾ ਸੁਨੇਹਾ ਵੀ ਦਿੱਤਾ। ਇਹ ਸੁਨੇਹੇ ਦੇ ਚੱਲਦਿਆਂ ਚੱਲਦਿਆਂ ਦੋਵਾਂ ਹੀ ਆਗੂਆਂ ਨੇ, ਖਾਸ ਤੌਰ ਤੇ ਅਰਵਿੰਦ kejriwal ਨੇ ਉਚੇਚੇ ਤੌਰ ਤੇ ਗੱਲ ਕਹੀ ਹੈ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਪਹਿਲੀਆਂ ਸਰਕਾਰਾਂ ਦੇ ਚੱਲਦਿਆਂ ਦੇਖੋ ਉਦੋਂ ਕਿਸੇ ਨੇ ਅਜਿਹੀਆਂ ਕਾਰਵਾਈ ਨਹੀਂ ਕੀਤੀਆਂ। ਸਾਡੇ ਪੰਜਾਬ ਦਾ ਬੇੜਾ ਗਰਕ ਡਰੱਗਸ ਰਾਹੀਂ, ਨਸ਼ੇ ਰਾਹੀਂ, ਚਿੱਟੇ ਰਾਹੀਂ ਕਿਉਂ ਹੋਇਆ? ਕਿਉਂਕਿ ਪਿਛਲੀਆਂ ਸਰਕਾਰਾਂ ਦੀ ਨਸ਼ਾ ਤਸਕਰਾਂ ਨਾਲ ਮਿਲੀ ਭੁਗਤ ਰਹੀ। ਹੁਣ ਕਹਿੰਦੇ ਵੱਡੇ ਤੋਂ ਵੱਡਾ ਤਸਕਰ, ਉਹਨਾਂ ਨਾਂ ਤਾਂ ਕੋਈ ਨਹੀਂ ਲਿਆ, ਪਰ ਵੱਡੇ ਤੋਂ ਵੱਡੇ ਨਸ਼ਾ ਤਸਕਰ ਕਹਿੰਦੇ ਜੇਲ੍ਹਾਂ ਸੁੱਟੇ ਜਾ ਰਹੇ ਆ। ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਜਿਹੜੀ ਐਗਜ਼ਾਮਪਲ ਦਿੱਤੀ, ਉਹ ਐਗਜ਼ਾਮਪਲ ਸੁਣ ਕੇ ਵਾਕਈ ਹੈਰਾਨੀਜਨਕ ਹੈਗੀ ਗੱਲ। ਉਹ ਕਹਿੰਦੇ ਜੇ 2009 ਤੱਕ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਦੋਂ ਤੱਕ ਕਹਿੰਦੇ ਕੁੱਲ ਦੇਖਿਆ ਜਾਵੇ ਤਾਂ 1000 ਬੱਚਿਆਂ ਦੀ ਗਿਣਤੀ ਸੀ ਜਿਹੜੇ ਚਿੱਟੇ ਜਾਂ ਨਸ਼ੇੜੀ ਇਸ ਸਿਸਟਮ ਦਾ ਸ਼ਿਕਾਰ ਹੋ ਗਏ ਸੀ। ਕਹਿੰਦੇ ਥੋੜ੍ਹਾ ਜਿਹਾ ਅੱਗੇ ਜਾ ਕੇ ਜੇ ਆਪਾਂ 2015 ਤੱਕ ਦੀ ਗੱਲ ਕਰੀਏ ਤਾਂ ਉਹ ਗਿਣਤੀ ਵੱਧ ਕੇ 20 ਲੱਖ ਤੱਕ ਪਹੁੰਚ ਗਈ, ਯਾਨੀ 1000 ਤੋਂ ਲੈ ਕੇ 20 ਲੱਖ ਤੱਕ 15 ਤੱਕ ਗਿਣਤੀ ਹੋਈ। ਕੌਣ ਹੈ ਜ਼ਿੰਮੇਵਾਰ? ਉਸ ਦੌਰਾਨ ਕਿਹਨਾਂ ਦੀਆਂ ਸਰਕਾਰਾਂ? akalidal, ਭਾਰਤੀ ਜਨਤਾ ਪਾਰਟੀ ਤੇ congress, ਜਿਹੜੀਆਂ ਅੱਜ ਕਹਿ ਰਹੀਆਂ, ਮਜ਼ਾਕ ਉਡਾ ਰਹੀਆਂ ਯੁੱਧ ਨਸ਼ਾ ਵਿਰੋਧ ਸਿਸਟਮ ਦਾ। ਸੋ ਵੱਡਾ ਅਟੈਕ ਵੀ ਹੁੰਦਾ ਨਜ਼ਰ ਆ ਰਿਹਾ akalidal, ਭਾਜਪਾ ਤੇ congress ਦੇ ਉੱਪਰ, ਔਰ ਨਾਲ ਵਚਨਬੱਧਤਾ ਵੀ ਦੁਹਰਾਈ ਗਈ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦਾ ਦ੍ਰਿੜ ਸੰਕਲਪ ਹੈ ਨਸ਼ਿਆਂ ਵਿਰੁੱਧ ਲੜਾਈ ਨੂੰ ਲੈ ਕੇ। ਜੀ।
ਜੀ ਸਿੱਧੂ ਸਾਹਿਬ, ਅੱਗੇ ਆਪਣੇ ਕੋਲ ਸਮਾਂ ਘੱਟ ਹੈ, ਪਰ ਥੋੜੇ ਸ਼ਬਦਾਂ ਦੇ ਵਿੱਚ ਜ਼ਿਕਰ ਹੈ ਜਿਹੜਾ ਉਹ SGPC ਦੀਆਂ ਚੋਣਾਂ ਦਾ ਵੀ ਕਰਾਂਗੇ, ਕਿਉਂਕਿ SGPC ਦੀਆਂ ਚੋਣਾਂ ਦਾ ਰੌਲਾ ਪਿਛਲੇ ਸਮੇਂ ਦੇ ਵਿੱਚ ਕਾਫੀ ਪਿਆ ਸੀ, ਪਰ ਫਿਲਹਾਲ ਜਿਹੜੀ ਸਥਿਤੀ ਬਣੀ ਹੈ ਉਸ ਦੇ ਮੁਤਾਬਕ ਇੱਕ ਵਾਰ ਫਿਰ ਤੋਂ ਅਣਮਿੱਥੇ ਸਮੇਂ ਦੇ ਲਈ ਠੱਪ ਹੋਣ ਦੀਆਂ ਜਿਹੜੀਆਂ ਇਹ ਚੋਣਾਂ ਦਿਖ ਰਹੀਆਂ। ਨਾ ਕੋਈ SGPC ਵਾਲੇ ਜਿਹੜੇ ਉਹਨਾਂ ਦੇ ਕਾਰਜਕਾਰੀ ਨੇ, ਚਾਹੇ ਉਹਨਾਂ ਦੇ ਮੈਂਬਰ ਨੇ, ਚਾਹੇ ਪ੍ਰਧਾਨ ਨੇ, ਨਾ ਉਹ ਬਿਆਨ ਦਿੰਦੇ ਦਿਖਦੇ ਨੇ, ਨਾ akalidal ਦੇ ਕਿਸੇ ਵੀ ਲੀਡਰ ਵੱਲੋਂ ਇਸ ਬਾਬਤ ਕੋਈ ਬਿਆਨ ਹੈ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਕਿਵੇਂ ਦੇਖਦੇ ਹੋ, ਕਿਉਂਕਿ ਸਾਰਾ ਸਿੱਖ ਪੰਥ ਹੈ ਜਿਹੜਾ ਉਹ ਇਸ ਸਮੇਂ SGPC ਦੀਆਂ ਚੋਣਾਂ ਨੂੰ ਉਡੀਕ ਰਿਹਾ।
ਵੱਡੀ ਗੱਲ ਹੈ, ਦੇਖੋ ਇੱਕ ਗੱਲ ਮੈਂ ਆਪਣੇ ਦਰਸ਼ਕਾਂ ਨਾਲ ਬੜੀ ਨਿਮਰਤਾ ਨਾਲ ਤੇ ਸਾਦਗੀ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਨੂੰ 14 ਸਾਲ ਲੰਘ ਗਏ ਆ। 5 ਸਾਲ ਬਾਅਦ ਚੋਣਾਂ ਹੁੰਦੀਆਂ 14 ਸਾਲਾਂ 'ਚ ਕੋਈ ਚੋਣ ਨਹੀਂ ਹੋਈ। ਜਾਣੀ ਇਹ ਵੀ ਕਿਹਾ ਜਾ ਸਕਦਾ ਕਿ ਜਦੋਂ ਤੱਕ ਸਾਂਝਾ ਪੰਜਾਬ ਸੀ, ਜਾਣੀ ਹਰਿਆਣਾ ਨਹੀਂ ਸੀ ਵੰਡਿਆ ਗਿਆ, ਹਿਮਾਚਲ ਨਹੀਂ ਸੀ ਵੰਡਿਆ ਗਿਆ, ਉਦੋਂ ਤੱਕ SGPC ਦੀਆਂ ਚੋਣਾਂ ਤਕਰੀਬਨ ਤਕਰੀਬਨ 5 ਸਾਲ ਬਾਅਦ ਹੋ ਜਾਂਦੀਆਂ ਸੀ। ਜਦੋਂ ਦਾ ਪੰਜਾਬ ਵੰਡਿਆ ਗਿਆ ਉਦੋਂ ਲੰਬਾ ਸਮਾਂ ਚੋਣਾਂ ਹੀ ਨਹੀਂ ਹੁੰਦੀਆਂ। ਪਿਛਲੇ 10 ਸਾਲ ਤੋਂ ਬਾਅਦ ਤਾਂ ਚੋਣਾਂ ਹੋਈਆਂ ਹੀ ਨਹੀਂ। ਕੌਣ ਹੈ ਜ਼ਿੰਮੇਵਾਰ? ਪੰਜਾਬ ਜਿਹੜੀਆਂ ਸਰਕਾਰਾਂ ਰਹੀਆਂ, ਦੇਖੋ akalidal ਹਮੇਸ਼ਾ ਵਾਅਦਾ ਕਰਦਾ ਰਿਹਾ, ਦਾਅਵਾ ਕਰਦਾ ਰਿਹਾ ਅਸੀਂ ਪੰਜਾਬ ਦੇ ਹਿਤੈਸ਼ੀ ਹਾਂ। ਯਾਨੀ ਪੰਜਾਬ 'ਚ ਲੰਬਾ ਸਮਾਂ ਸਭ ਤੋਂ ਵਧੇਰੇ ਰਿਹਾ akalidal।
ਤੇ 14 ਸਾਲ ਹੋ ਗਏ ਐਸਜੀਪੀਸੀ ਦੀ ਇਲੈਕਸ਼ਨ ਨਹੀਂ ਹੋਈ। ਇਹ ਗੱਲ ਮੈਂ ਜ਼ਰੂਰ ਦਰਸ਼ਕਾਂ ਨਾਲ ਲਾਜ਼ਮੀ ਤੌਰ ਤੇ ਸਾਂਝੀ ਕਰਨੀ ਚਾਹਾਂਗਾ ਕਿ ਅੱਜ ਜਦੋਂ ਆਪਾਂ ਰੱਖੜ ਪੁੰਨਿਆ ਦੀ ਗੱਲ ਕਰਦੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਬਹੁਤ ਕੁਝ ਬੋਲਿਆ, ਹਰਿਆਣਾ ਬਾਰੇ ਬੋਲਿਆ, ਪਟਨਾ ਸਾਹਿਬ ਬਾਰੇ ਬੋਲਿਆ, ਨੰਦੇੜ ਸਾਹਿਬ ਬਾਰੇ ਬੋਲਿਆ, ਆਪ ਬਾਰੇ ਬੋਲਿਆ, ਹੋਰ ਕਈਆਂ ਬਾਰੇ ਬੋਲਿਆ, ਪਰ ਇੱਕ ਲਫ਼ਜ਼ ਨਹੀਂ ਬੋਲਿਆ ਇਸ ਗੱਲ ਬਾਰੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਕਿਉਂ ਨਹੀਂ ਹੋ ਰਹੀਆਂ, 14 ਸਾਲ ਹੋ ਗਏ। ਇਹ ਸਵਾਲ ਇਸ ਕਰਕੇ ਵੀ ਅਹਿਮ ਹੈ ਕਿ ਜਿਹੜਾ ਗੁਰਦੁਆਰਾ ਚੋਣ ਕਮਿਸ਼ਨਰ ਲਾਇਆ ਗਿਆ ਸੀ ਜਸਟਿਸ ਐਸ ਐਸ ਸਾਰੋਂ, ਜੂਨ ਤੱਕ, ਪਿਛਲੇ ਜੂਨ 'ਚ ਉਹਦੀ ਮਿਆਦ ਮੁਕੰਮਲ ਹੋ ਗਈ ਸੀ, ਉਹਦਾ ਸਮਾਂ ਪੂਰਾ ਹੋ ਗਿਆ ਸੀ, ਐਕਸਟੈਂਸ਼ਨ ਦਿੱਤੀ ਗਈ ਸੀ। ਹੁਣ ਉਹ ਐਕਸਟੈਂਸ਼ਨ ਵੀ ਖਤਮ ਹੋ ਗਈ ਹੈ, ਉਸ ਤੋਂ ਬਾਅਦ ਵਾਧਾ ਹੋ ਨਹੀਂ ਸਕਦਾ, ਕਿਉਂਕਿ ਉਸ ਐਕਟ ਮੁਤਾਬਕ 70 ਸਾਲ ਦੀ ਉਮਰ ਤੋਂ ਉੱਪਰ ਜਿਹੜਾ ਹੈਗਾ ਕਮਿਸ਼ਨਰ ਨਹੀਂ ਲੱਗ ਸਕਦਾ। ਜਸਟਿਸ ਸਾਰੋਂ ਰਿਟਾਇਰ ਹੋ ਗਿਆ, ਜਾਣੀ ਹੁਣ ਜਿਹੜੀਆਂ ਚੋਣਾਂ ਦਾ ਆਪਾਂ ਵੀ ਜ਼ਿਕਰ ਕਰਦੇ ਰਹੇ ਕਿ ਐਸਜੀਪੀਸੀ ਦੀਆਂ ਚੋਣਾਂ ਹੋਣ ਜਾ ਰਹੀਆਂ, ਵੱਡੇ ਵੱਡੇ ਆਗੂ ਜ਼ਿਕਰ ਕਰਦੇ ਰਹੇ ਆ, ਚੋਣਾਂ ਹੋ ਰਹੀਆਂ, ਫਾਰਮ ਭਰੇ ਜਾ ਰਹੇ ਆ, ਕਿਤੇ ਐਸਜੀਪੀਸੀ ਸਵਾਲ ਉਠਾ ਰਹੀ ਹੈ ਜਿਹਦੇ 'ਚ ਗੜਬੜ ਹੋ ਰਹੀ ਹੈ, ਆਪ ਵਾਲੇ ਗੜਬੜ ਕਰ ਰਹੇ ਆ। ਸਥਿਤੀ ਇਹ ਬਣ ਗਈ ਹੈ ਕਿ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਦਾ ਨਾਮੋ ਨਿਸ਼ਾਨ ਨਹੀਂ ਹੈ। ਔਰ ਕੇਵਲ ਇੰਨੀ ਗੱਲ ਨਹੀਂ, ਦੁਖਦਾਈ ਗੱਲ ਇਸ ਕਰਕੇ ਵੀ ਬਣਦੀ ਹੈ ਕਿ akalidal ਦੀ ਇੱਕ ਲੀਡਰਸ਼ਿਪ ਨੇ ਇੱਕ ਲਫ਼ਜ਼ ਤੱਕ ਨਹੀਂ ਬੋਲਿਆ ਕਿ ਚੋਣਾਂ ਕਿਉਂ ਨਹੀਂ ਹੋ ਰਹੀਆਂ। ਪੰਜਾਬ ਸਰਕਾਰ ਮਤਾ ਲੈ ਕੇ ਆਉਂਦੀ ਹੈ ਵਿਧਾਨ ਸਭਾ 'ਚ ਬੇਅਦਬੀ ਦੇ ਮੁੱਦੇ ਤੇ ਹੋਰ ਬਹੁਤ ਗੱਲਾਂ ਕੀਤੀਆਂ ਜਾਂਦੀਆਂ, ਐਸਜੀਪੀਸੀ ਦੀਆਂ ਇਲੈਕਸ਼ਨਾਂ ਕਿਉਂ ਨਹੀਂ ਹੋ ਰਹੀਆਂ, ਕੋਈ ਨਹੀਂ ਬੋਲ ਰਿਹਾ। ਇਸ ਕਰਕੇ ਜਿਹੜੀ ਇਸ ਗੱਲ ਦੀ ਅਹਿਮੀਅਤ ਬਣਦੀ ਹੈ ਕਿ ਐਸਜੀਪੀਸੀ ਦੇ ਪ੍ਰਧਾਨ ਨੇ ਵੀ ਇਸ ਮੁੱਦੇ ਤੇ ਇੱਕ ਲਫ਼ਜ਼ ਤੱਕ ਨਹੀਂ ਬੋਲਿਆ ਅੱਜ ਵੀ ਕਿ ਐਸਜੀਪੀਸੀ ਦੀਆਂ ਆਮ ਚੋਣਾਂ ਕਿਉਂ ਨਹੀਂ ਹੋ ਰਹੀਆਂ। ਸਿੱਖ ਭਾਈਚਾਰੇ ਲਈ ਇੱਕ ਵੱਡਾ ਸਵਾਲੀਆ ਨਿਸ਼ਾਨ ਇਹ ਹੈ ਕਿ ਇੱਕੋ ਇੱਕ ਸਿੱਖਾਂ ਦੀ ਚੁਣੀ ਹੋਈ ਜਥੇਬੰਦੀ, ਜਿਹਨੂੰ ਆਪਾਂ ਮਿੰਨੀ ਪਾਰਲੀਮੈਂਟ ਦੇ ਤੌਰ ਤੇ ਯਾਦ ਕਰਦੇ ਹਾਂ, ਇਹ ਚੋਣ ਹੋਈ ਨੂੰ 14 ਸਾਲ ਹੋ ਗਏ ਆ, ਕੇਂਦਰ ਚੁੱਪ ਹੈ, ਪੰਜਾਬ ਸਰਕਾਰ ਚੁੱਪ ਹੈ। ਕੀ ਇਹ ਇੱਕ ਵੱਡੀ ਸਾਜ਼ਿਸ਼ ਹੈ ਕਿ ਸਿੱਖਾਂ ਦੀ ਚੁਣੀ ਹੋਈ ਮਿੰਨੀ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸ ਨੂੰ ਨਿਘਾਰ ਵੱਲ ਜਾਣ ਦੀ ਇੱਕ ਗਿਣੀ ਮਿੱਥੀ ਸਾਜ਼ਿਸ਼ ਅਧੀਨ ਚੋਣਾਂ ਨਹੀਂ ਕਰਵਾਈਆਂ ਜਾ ਰਹੀਆਂ? ਜੀ।
ਜੀ ਸਿੱਧੂ ਸਾਹਿਬ, ਅੱਗੇ ਅੱਜ ਮੁੱਦਾ ਬੜਾ ਅਹਿਮ ਹੈ ਇਹ ਵੀ ਕਿ ਪੰਜਾਬ congress ਜੋ ਵਿਧਾਇਕ ਰਹਿ ਚੁੱਕੇ ਨੇ ਖਹਿਰਾ ਸਾਹਿਬ, ਮਾਫ ਕਰਨਾ, ਹੁਣ ਵੀ ਨੇ, ਉਹਨਾਂ ਦੇ ਅੱਜ ਉਹਨਾਂ ਦੇ ਨੇੜਲੇ ਨਜ਼ਦੀਕੀ ਸਾਥੀ, ਉਹਨਾਂ ਦੇ ਪੀਐਸਓ ਰਹਿ ਚੁੱਕੇ, ਜਿਹੜੇ ਕਿ ਸਾਬਕਾ ਪੀਐਸਓ, ਉਹਨਾਂ ਦੀ ਅੱਜ ਗ੍ਰਿਫਤਾਰੀ ਹੋਈ ਹੈ। ਇਸ ਗ੍ਰਿਫਤਾਰੀ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਇਹ ਜਿਹੜੀ ਗ੍ਰਿਫਤਾਰੀ ਹੈ ਇਹ ਪੰਜਾਬ ਪੁਲਿਸ ਨੇ ਦਿੱਲੀ ਤੋਂ ਕੀਤੀ ਹੈ। 2015 ਦੇ ਨਾਲ ਇਹ ਡਰੱਗਸ ਕੇਸ ਨਾਲ ਸੰਬੰਧਿਤ ਇੱਕ ਮਾਮਲਾ ਹੈ। ਖਹਿਰਾ ਸਾਹਿਬ ਵੀ ਖੈਰ ਕਾਫੀ ਕੁਝ ਭੁਗਤ ਚੁੱਕੇ ਨੇ, ਜ਼ਮਾਨਤ ਹੋਈ ਉਸ ਤੋਂ ਬਾਅਦ ਉਹਨਾਂ ਦੀ। ਤੇ ਕਿਵੇਂ ਦੇਖਦੇ ਹੋ, ਕਿਉਂਕਿ ਸਿਆਸੀ ਪੱਧਰ ਤੇ ਤਾਂ ਵਿਰੋਧੀਆਂ ਨੂੰ ਇੱਕ ਹੋਰ ਮੌਕਾ ਮਿਲ ਗਿਆ ਕਿ ਦੇਖੋ ਖਹਿਰਾ ਸਾਹਿਬ ਦੇ ਪੀਐਸਓ ਨੇ ਜਿਹੜੇ ਉਹ ਚੁੰਗਲ 'ਚ ਫਸ ਗਏ ਨੇ। ਜੀ।
ਬਿਲਕੁਲ, ਜਿਹੜਾ ਜੋਗਾ ਸਿੰਘ ਉਹਨਾਂ ਦਾ ਨਾਮ ਹੈ, ਜਿਹਨਾਂ ਤੁਸੀਂ ਜ਼ਿਕਰ ਕਰ ਰਹੇ ਹੋ, ਜਿਹੜੇ ਨਜ਼ਦੀਕੀ ਹੈ ਸੁਖਪਾਲ ਸਿੰਘ ਖਹਿਰਾ ਦੇ। ਦਿੱਲੀ ਏਅਰਪੋਰਟ ਤੋਂ ਪੰਜਾਬ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ, ਪਿਛਲੇ 10 ਸਾਲ ਤੋਂ ਉਹ ਕਾਬੂ ਨਹੀਂ ਸੀ ਆ ਰਹੇ ਪੁਲਿਸ ਦੇ, 10 ਸਾਲਾਂ ਬਾਅਦ ਉਹਨਾਂ ਨੂੰ ਕਾਬੂ ਕੀਤਾ ਗਿਆ। ਹੁਣ ਉਹਨਾਂ ਤੋਂ ਨਸ਼ਿਆਂ ਦੇ ਮਾਮਲੇ 'ਚ ਡਰੱਗ ਦੇ ਇਸ਼ੂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਏਗੀ। ਜਿੱਦਾਂ ਤੁਸੀਂ ਜ਼ਿਕਰ ਕੀਤਾ, ਆਪਣੇ ਦਰਸ਼ਕ ਵੀ ਜਾਣਦੇ ਆ, ਸੁਖਪਾਲ ਖਹਿਰਾ ਵੀ ਜੇਲ੍ਹ ਭੁਗਤ ਕੇ ਆਏ ਆ, ਕਈ ਮਹੀਨੇ ਜੇਲ੍ਹ ਚ ਰਹੇ ਆ। ਕਿ ਕਿਹਾ ਜਾਂਦਾ ਉਹਨਾਂ ਵੱਲੋਂ ਲਗਾਤਾਰ ਕਿ ਰਾਜਸੀ ਬਦਲੇਖੋਰੀ ਦੀ ਭਾਵਨਾ ਨਾਲ ਮੇਰੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਇਹ ਆ ਰਿਹਾ ਹੈ ਕਿ ਪੁਲਿਸ, ਸਰਕਾਰੀ ਏਜੰਸੀਆਂ ਜੋਗਾ ਸਿੰਘ ਤੋਂ ਇਹਨਾਂ ਮਾਮਲਿਆਂ 'ਚ ਪੁੱਛਗਿੱਛ ਕਰਨਗੀਆਂ। ਅੱਗੇ ਕੀ ਹੁਣ ਇਹ ਤੰਦਾਂ ਕਿਧਰ ਜਾ ਕੇ ਮੁੜ ਕੇ ਖਹਿਰਾ ਸਾਹਿਬ ਨਾਲ ਜੋੜੀਆਂ ਜਾਣਗੀਆਂ, ਇਹ ਤਾਂ ਪੁੱਛਗਿੱਛ ਤੋਂ ਬਾਅਦ ਹੀ ਸਾਹਮਣੇ ਆਏਗਾ। ਪਰ ਇੱਕ ਅੰਦਾਜ਼ਾ ਜਾਂ ਖਦਸ਼ਾ ਜ਼ਰੂਰ ਪ੍ਰਗਟ ਕੀਤਾ ਜਾ ਸਕਦਾ ਹੈ ਕਿ ਇਸ ਗ੍ਰਿਫਤਾਰੀ ਨਾਲ ਖਹਿਰਾ ਸਾਹਿਬ ਦੀਆਂ ਮੁਸ਼ਕਲਾਂ ਵੀ ਵੱਧਦੀਆਂ ਨਜ਼ਰ ਆ ਰਹੀਆਂ, ਕਿਉਂਕਿ ਉਹਨਾਂ ਦੇ ਨਜ਼ਦੀਕੀ ਸਾਥੀ ਹੈ। ਪੁੱਛਗਿੱਛ ਦੌਰਾਨ ਕੀ ਕੁਝ ਸਾਹਮਣੇ ਆਏਗਾ, ਇਹ ਤਾਂ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਇੱਕ ਗੱਲ ਜ਼ਰੂਰ ਹੈ ਕਿ aamadmiparty ਵੀ ਹਮੇਸ਼ਾ ਹੀ ਕਹਿੰਦੀ ਹੈ ਕਿ ਜੀ ਕਾਨੂੰਨ ਮੁਤਾਬਕ ਕਾਰਵਾਈ ਹੋਏਗੀ, ਜੇ ਜੋਗਾ ਸਿੰਘ ਦੋਸ਼ੀ ਨਹੀਂ ਹੋਣਗੇ ਤਾਂ ਡਰਨ ਦੀ ਲੋੜ ਨਹੀਂ।
ਜੀ ਜੀ
ਦੂਜੇ ਪਾਸੇ ਵਿਰੋਧੀ ਧਿਰਾਂ ਵੀ ਲਗਾਤਾਰ ਇਹੀ ਕਹਿੰਦੀਆਂ ਕਿ ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈ ਕੀਤੀ ਜਾਂਦੀ ਹੈ। ਹੁਣ ਇਹ ਕਾਰਵਾਈ ਬਦਲੇਖੋਰੀ ਦੀ ਭਾਵਨਾ ਨਾਲ ਹੈ ਜਾਂ ਕਾਨੂੰਨ ਮੁਤਾਬਕ ਹੈ, ਆਉਣ ਵਾਲੇ ਦਿਨਾਂ 'ਚ ਸਥਿਤੀ ਲੱਗਦਾ ਸਪਸ਼ਟ ਕਰਨ ਦੀ ਕੋਸ਼ਿਸ਼ ਆਪਾਂ ਦਰਸ਼ਕਾਂ ਨਾਲ ਵੀ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਗੱਲਬਾਤ ਹੈ ਜਿਹੜੀ ਉਹਦੇ ਲਈ ਸਮਾਂ ਕੱਢਿਆ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ, ਜਿਸ ਦੇ ਵਿੱਚ ਸਿਆਸੀ ਪੱਧਰ ਤੋਂ ਕਾਫੀ ਕੁਝ ਇਸ ਸਮੇਂ ਪੰਜਾਬ ਦੇ ਵਿੱਚ ਵਾਪਰ ਰਿਹਾ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।